ਜਿਹਦੀ ਖਾਤਰ ਪਰਿਵਾਰ ਨੂੰ ਵਾਰਿਆ, ਦੇ ਦਿਓ ਮਾਫੀਆਂ। ਅਸੀਂ ਇਹ ਗੁਣ ਤਾਂ ਭੁਲਾਉਣਾ
ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ।
ਉਹ ਸਿੱਖ ਥੋੜ੍ਹੇ ਰਹਿ ਗਏ, ਪਿਆਰੇ ਮਾਲਕ ਦੇ ਹੱਥ ਬੰਨ੍ਹ ਕੇ ਗਲ ਪੱਲੂ ਪਾ ਕੇ ਕਹਿੰਦੇ ਜੀ ਤੁਸੀਂ ਛੱਡ ਜੋ। ਕਹਿੰਦੇ ਅਸੀਂ ਛੱਡ ਕੇ ਜਾਂਦੇ ਨਹੀਂ, ਆਪੇ ਗੁਰੂ ਤੇ ਆਪੇ ਚੇਲਾ, ਤੁਹਾਡਾ ਹੁਕਮ ਆ, ਤੁਸੀਂ ਵੀ ਹੁਕਮ ਸੁਣਾ ਸਕਦੇ ਆ, ਪਰ ਤੁਸੀਂ ਤਾਂ ਸਾਡੇ ਵਰਗੇ ਲੱਖਾਂ ਹੋਰ ਲੱਭ ਕੇ ਇਕੱਠੇ ਕਰ ਲਓਗੇ, ਤੁਹਾਡੇ ਵਰਗਾ ਗੁਰੂ ਤਾਂ ਕਿਸੇ ਨੂੰ
ਥਿਆਉਣਾ ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ।
ਮਾਨ ਰੱਖਿਆ ਆਪਦੇ ਪਿਆਰਿਆਂ ਦਾ, ਨਾਲੇ ਤਾੜੀਆਂ ਮਾਰੀਆਂ, ਚੱਲਿਆ ਹਿੰਦੂਆਂ ਦਾ ਪੀਰ। ਜੇ ਹੈਗੀਆਂ ਤਾਕਤਾਂ ਤਾਂ ਪਕੜ ਲੋ। ਜਦੋਂ ਤਾੜੀਆਂ ਮਾਰ ਕੇ ਲੰਘੇ ਦੁਸ਼ਮਣ ਨੂੰ ਆਪਸ ਦੇ ਵਿੱਚ ਦੀ, ਇਹਨਾਂ ਤੋਂ ਬਿਨਾਂ ਕਿਸੇ ਨੇ ਲੜਾਉਣਾ
ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ।
ਨਾ ਚਰਨਾਂ 'ਚ ਜੋੜਾ, ਨਾ ਕੋਲੇ ਕੋਈ ਸੇਵਕ, ਨਾ ਘੋੜਾ। ਚੋਲਾ ਵੀ ਲੀਰੋ ਲੀਰ ਹੋ ਗਿਆ ਨਾਲ ਝਾੜੀਆਂ ਦੇ। ਜਾ ਕੇ ਮਾਛੀਵਾੜੇ ਪੈ ਗਏ ਸਰ੍ਹਾਣਾ ਲਾ ਕੇ ਟਿੰਡ ਦਾ। ਕਹਿੰਦੇ ਕਰਜ਼ਾ ਲਹਿ ਗਿਆ ਪਰਜਾ ਦਾ, ਕਿਸੇ ਨੇ ਰੱਬ ਦਾ ਸ਼ੁਕਰ ਮਨਾਉਣਾ
ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨਹੀਂ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨਹੀਂ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਦਾ ਮੇਲਾ ਹੋ ਗਿਆ ਨਾਲ ਗੰਗੂ ਦੇ। ਗੰਗੂ ਨੇ ਨਮਕ ਪਾਣੀ ਖਾਧਾ ਸੀ, ਜਦੋਂ ਘਰੇ ਲੈ ਗਿਆ ਮਾਇਆ ਵੇਖੀ, ਮਨ ਡੋਲਾ ਖਾ ਗਿਆ। ਜਾ ਕੇ ਕਹਿੰਦਾ ਮਾਤਾ ਸੋਭੀ ਨੂੰ, ਆ ਜ਼ਹਿਰ ਮਿਲਾ ਦੇ, ਮਾਇਆ ਮੁੱਕਣੀ ਤਿੰਨ ਜਨਮ ਮੁੱਕਣੀ ਨੀ। ਮਾਤਾ ਕਹਿੰਦੀ, ਵੇਖੀ ਕਿਤੇ ਗੰਗਾ ਇਹੋ ਜਿਹਾ ਕਹਿਰ ਕਮਾਉਣਾ
ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਰੌਲਾ ਪਾਏ ਬਿਨਾ ਫੇਰ ਵੀ ਨਹੀਂ ਰਿਹਾ ਗਿਆ। ਜਾ ਕੇ ਮੋਰਿੰਡੇ ਦੇ ਵਿੱਚ ਸ਼ਿਕਾਇਤ ਕਰਤੀ। ਫੜ ਕੇ ਲੈ ਗਏ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਨੂੰ, ਨਜ਼ਰਬੰਦ ਕਰਤਾ ਵਿੱਚ ਠੰਡੇ ਬੁਰਜ ਦੇ, ਜਿੱਥੇ ਗਰਮੀ ਦੇ ਵਿੱਚ ਵੀ ਪਾਲਾ ਲੱਗਦਾ, ਕੋਲੇ ਕੋਈ ਕੱਪੜਾ ਨਹੀਂ। ਇਹੋ ਜਿਹਾ ਵਕਤ ਕਿਸੇ ਤੇ
ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਜਦੋਂ ਵਕਤ ਆਇਆ, ਪਿਆਦੇ ਆ ਗਏ, ਲੈ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਤੋਰਨ ਲੱਗੀ ਆ ਮਾਤਾ ਗੁਜਰੀ, ਸਜਾ ਕੇ ਤਿਆਰ ਕਰਤਾ। ਨਾਲੇ ਕਹਿੰਦੀ ਆ, ਪੁੱਤਰੀ ਜੀਤਾਂ, ਇੱਕ ਵਾਰੀ ਵੇਖ ਲਾ ਹੁਣ ਆਪਦੇ ਪੁੱਤਰਾਂ ਨੂੰ, ਚੱਲੇ ਆ ਮੌਤ ਨੂੰ ਵਿਆਹੁਣ, ਇਹੋ ਜਿਹਾ ਕਿਸੇ ਨੇ ਸਜਾਉਣਾ ਨਹੀਂ।
ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਸਾਰੀ ਰਾਤ ਲੱਤਾਂ ਦਿੰਦੀ ਰਹੀ। ਵੇਖੋ, ਲਾਜ ਰੱਖਿਓ ਆਪਦੇ ਦਾਦੇ ਦੀ ਪੱਗ ਦੀ, ਤੁਹਾਡੇ ਬੜੇ ਲਾਲਚ ਦੇਣਗੇ, ਮਨ ਨੂੰ ਡੋਲਾਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਜੀ ਹੁਣ ਪਤਾ
ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਲੇ ਨੁਹਾਈ ਜਾਂਦੇ, ਨਾਲੇ ਰੋਈ ਜਾਂਦੇ, ਆ ਗਏ ਕੁਰਸੀ ਵਾਲੇ ਵਿੱਚ ਫਜ਼ਲਾਂ ਦੇ, ਕਿਉਂ ਰੋਨਾ ਤੱਕ ਚੜ੍ਹਦੇ ਤੋਂ ਲਹਿੰਦੇ ਤੱਕ ਤੇਰੀਆਂ ਸੰਗਤਾਂ ਹੋਣਗੀਆਂ, ਨਾਲ ਬਚਨਾਂ ਦੇ ਰੱਖ ਤੇ ਇਲਾਹੀ
ਰੰਗ ਚਾੜ੍ਹ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਇੱਕ ਵਾਰੀ ਆਖਿਆ ਕਿਸੇ ਨੇ ਤੁਹਾਡੇ ਨਾਲ ਤਾਕਤ ਕੁਰਸੀ ਵਾਲਿਆਂ ਨੂੰ। ਕੁਰਸੀ ਵਾਲੇ ਬੈਠੇ ਸੀ ਵਿੱਚ ਬੇਪਰਵਾਹੀਆਂ ਦੇ, ਕਹਿੰਦੇ ਸਾਡੇ ਪੁੱਤ ਪੋਤੇ ਹੋਣਗੇ ਅਵਤਾਰਾਂ ਦੇ ਨਾਲ ਦੇ। ਵੇਖੋ ਰੱਖ ਤੇ ਇਲਾਹੀ
ਰੰਗ ਚਾੜ੍ਹ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ।
ਜਪਿਆ।
ਜਦੋਂ ਅਵਤਾਰ ਧਾਰਦੇ ਆ, ਪਹਿਲਾਂ ਦੁਨੀਆ ਤੇ ਲੀਲਾ ਕਰਦੇ ਆ, ਫੇਰ ਵੇਦ ਬਣਦੇ ਆ। ਵੇਦਾਂ ਤੋਂ ਆਪਾਂ ਨੂੰ ਸੂਹ ਆਉਂਦੀ ਆ, ਤਾਂ ਸੰਗ ਤੇ ਦੇ ਦਿਓ ਮਾਫੀਆਂ। ਤਾਂ ਮਾਰਗ ਪੈਂਦਾ ਜੀਵ ਸੱਚੇ ਰੱਬ ਦੇ, ਵੱਡੇ ਰੱਖ ਗਏ ਤੇ ਮਾਰ ਕੇ।
ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਹੜਾਂ ਨੂੰ ਲੈ ਗਏ ਤਾਰ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਹੜਾਂ ਨੂੰ ਲੈ ਗਏ ਤਾਰ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਜਿਨ੍ਹਾਂ ਨੇ ਨਾਮ ਜਪਿਆ, ਤਾਰਾਂ ਜੁੜ ਗਈਆਂ, ਭਾਵੇਂ ਇਧਰਲਾ ਪਾਸਾ ਇੱਧਰ ਆ ਜੇ, ਕਦੇ ਡੋਲਦੇ ਨਹੀਂ। ਭਰੀ ਵਿੱਚ ਦੁਨੀ ਚੰਦ ਦੀ ਸਭਾ ਦੇ ਰਜਨੀ ਨੇ ਪੱਤ ਰੱਖਤੀ ਮਾਲਕ ਦੇ ਨਾਲ ਲਿਵ ਲਾਈਆਂ ਦੀ। ਪਿੰਗਲੇ ਦੀ ਖਾਰੀ ਚੱਕ ਲਈ
ਮੜਾਸਾ ਮਾਰ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਹੜਾਂ ਨੂੰ ਲੈ ਗਏ ਤਾਰ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਹੜਾਂ ਨੂੰ ਲੈ ਗਏ ਤਾਰ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਮ ਜਪਿਆ ਸੀ ਰਜਨੀ ਨੇ, ਕਿਵੇਂ ਭਾ ਓ ਭਲਾ ਹੋਣਾ ਸੀ ਕੋਹੜੀ ਦਾ। ਕੋਹੜੀ ਨੂੰ ਕੋਹੜ ਪੁਣਾ ਬਖਸ਼ਿਆ ਨਾਮੇ ਰਜਨੀ ਦੇ, ਰੱਖ ਤੇ ਇਲਾਹੀ
ਰੰਗ ਚਾੜ੍ਹ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਹੜਾਂ ਨੂੰ ਲੈ ਗਏ ਤਾਰ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਮ ਜਪਿਆ ਸੀ ਤਾਂ ਸੰਗ ਤੇ ਰਹਿੰਦੀ ਤੱਕ ਦੁਨੀਆ ਦੇ ਤੀਰਥ ਬਣ ਗਿਆ ਹੈ ਨੀ ਵਿੱਚ ਤਿੰਨਾਂ ਲੋਕਾਂ ਦੇ। ਰਜਨੀ ਦੇ ਨਾਮ ਤੇ ਰੱਖ ਤੇ ਇਲਾਹੀ
ਰੰਗ ਚਾੜ੍ਹ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ ਕੋਹੜਾਂ ਨੂੰ ਲੈ ਗਏ ਤਾਰ ਕੇ। ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਕੀ ਸੀ ਸਾਰਾਂ ਜਾਣਦੇ ਸੰਗਤਾਂ ਦੀਆਂ, ਕੀ ਸੀ ਪਤਾ ਰੋਗ ਤੋੜਦੇ ਰੋਗੀਆਂ ਦੇ, ਕੀ ਪਤਾ ਸੀ ਦਵਾਈ ਮਿਲਦੀ ਹਰ ਮਰਜ਼ਾਂ ਦੀ। ਇਹਨਾਂ ਨੇ ਤੇ ਆਪੇ ਲਾ ਲੀਆਂ ਨਾਲ ਚਰਨਾਂ ਦੇ ਪਹਾੜ
ਪਹਾੜ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ, ਕੂਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਮ ਜਪਿਆ ਘੁਮਿਆਰਾਂ ਨੇ ਸਿਦਕ ਬੰਨ੍ਹ ਤੇ ਪ੍ਰਹਲਾਦ ਪਿਆਰੇ ਦੇ, ਆ ਵੀ ਪੱਕੀ ਦੇ ਵਿੱਚੋਂ ਦੇ ਦਿਓ ਮਾਫੀਆਂ। ਬੱਚੇ ਬਿੱਲੀ ਦੇ ਭੱਜ ਗਏ
ਛਾਲਾਂ ਮਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ, ਕੂਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਮ ਜਪਿਆ ਸੀ ਪ੍ਰਹਲਾਦ ਪਿਆਰੇ ਨੇ ਤੇ ਹੋਲਕਾਂ ਸੜ ਕੇ ਖਿੱਲ ਹੋ ਗਈ ਵਿੱਚ ਅਗਨੀ ਦੇ। ਆਪਦੇ ਪਿਆਰੇ ਨੂੰ ਰੱਖ ਤੇ ਇਲਾਹੀ
ਰੰਗ ਚਾੜ੍ਹ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ, ਕੂਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਦੇਰਾਂ ਕੀਤੀਆਂ ਨੀ ਕਿਤੇ ਬੱਚਾ ਡੁੱਲ ਜਾਵੇ ਨਾ, ਲਾਲ ਥੰਮਾਂ ਤੇ ਦੇ ਦਿਓ ਮਾਫੀਆਂ। ਰੱਬ ਆ ਗਿਆ ਰੂਪ ਕੀੜੀ
ਵਾਲਾ ਧਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ, ਕੂਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਮ ਜਪਿਆ ਸੀ ਸਾਰੀਆਂ ਮੰਗਾਂ ਲੈ ਲੀਆਂ, ਅੰਦਰ ਮਰਾਂ ਨਾ ਬਾਹਰ ਮਰਾਂ ਨਾ, ਦਿਨੇ ਮਰਾਂ ਨਾ ਰਾਤ ਮਰਾਂ ਨਾ, ਮਰਾਂ ਕਿਸੇ ਨਾਲ ਸ਼ਾਸਤਰ ਦੇ। ਰੱਬ ਆਉਂਦਾ ਅਵਤਾਰ
ਧਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ, ਆਪ ਤਰ ਗਏ, ਕੂਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਆਵੇ ਸਾਵੇਂ ਵਾਕਾਂ ਬੋਲਿਆਂ ਤੋਂ ਲਿਖਦੀ ਮਾਫੀਆਂ, ਲਾ ਲਈ ਹਾਜ਼ਰੀਆਂ ਰੋਜ਼ਨਾਮੇ ਆਪਦੇ ਵਿੱਚ ਦਫ਼ਤਰਾਂ ਦੇ। ਜਿੰਨੀ ਪੂੰਜੀ ਦਿੱਤੀ ਆ ਸਵਾਸਾਂ ਦੀ, ਲੱਖ ਲੇਖੇ ਲਾ ਲਿਓ ਭਜਨ ਦੇ ਵੇਲੇ ਆਖਰ ਦੇ, ਲੈ ਜਿਓ ਬੇੜਿਆਂ
ਉੱਤੇ ਚਾੜ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਜੀ ਆਪ ਤਰ ਗਏ, ਕੂਲਾਂ ਨੂੰ ਲੈ ਗਏ ਤਾਰ ਕੇ।